ਆਪਣਾ ਕੋਈ ਵੀ ਰਿਸ਼ਤਾ ਖਤਮ ਕਰਨ ਤੋਂ ਪਹਿਲਾਂ ਕੁਝ ਚੀਜ਼ਾਂ ਜੋ ਤੁਹਾਨੂੰ ਸੋਚਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲੀ ਗੱਲ ਕਿ ਤੁਸੀਂ ਇਹ ਸਮਝਦੇ ਹੋ ਅਗਰ ਤੁਹਾਡਾ ਸਾਥੀ ਤੁਹਾਨੂੰ ਪਿਆਰ ਕਰਦਾ ਹੈ ਤਾਂ ਉਸਨੂੰ ਹਮੇਸ਼ਾ ਤੁਹਾਡੀਆਂ ਖੁਆਇਸ਼ਾਂ ਬਾਰੇ ਪਤਾ ਹੋਣਾ ਚਾਹੀਦਾ ਹੈ। ਨਹੀਂ ਜੀ, ਕੋਈ ਵੀ ਇਨਸਾਨ ਤੁਹਾਡਾ ਦਿਮਾਗ ਨਹੀਂ ਪੜ੍ਹ ਸਕਦਾ। ਤੁਸੀਂ ਖੁਦ ਦੱਸੋ ਤੁਸੀਂ ਕੀ ਮਹਿਸੂਸ ਕਰਦੇ ਹੋ ਔਰ ਕੀ ਤੁਹਾਡੀਆਂ ਲੋੜਾਂ ਨੇ। ਦੂਸਰੀ ਗੱਲ, ਅਗਰ ਤੁਸੀਂ ਆਪਣੇ ਸਾਥੀ ਤੋਂ ਮੁਆਫੀ ਮੰਗਦੇ ਹੋ ਤਾਂ ਇਹ ਸਾਬਿਤ ਹੁੰਦਾ ਹੈ ਕਿ ਤੁਸੀਂ ਆਪਣੇ ਸਾਥੀ ਨਾਲੋਂ ਕਮਜ਼ੋਰ ਹੋ। ਨਹੀਂ ਜੀ, ਇਸ ਦੇ ਵਿੱਚ ਇਹ ਸਾਬਿਤ ਹੁੰਦਾ ਹੈ ਕਿ ਤੁਸੀਂ ਇੱਕ ਸਮਝਦਾਰ ਔਰ ਜ਼ਿੰਮੇਵਾਰ ਇਨਸਾਨ ਹੋ, ਕਿ ਤੁਸੀਂ ਆਪਣੀ ਗਲਤੀ ਨੂੰ ਠੀਕ ਕਰਨ ਵਾਸਤੇ ਜ਼ਿੰਮੇਵਾਰ ਔਰ ਸਮਝਦਾਰ ਕਦਮ ਚੱਕਣ ਦੀ ਹਿੰਮਤ ਰੱਖਦੇ ਹੋ ਔਰ ਤੁਹਾਡੇ ਨਾਲ ਰਿਸ਼ਤਾ ਨਿਭਾਉਣ ਵਾਲੇ ਮਹਿਫੂਜ਼ ਮਹਿਸੂਸ ਕਰ ਸਕਦੇ ਨੇ। ਤੀਸਰੀ ਗੱਲ ਕਿ ਤੁਸੀਂ ਇਹ ਸਮਝਦੇ ਹੋ ਹਰ ਇੱਕ ਬਹਿਸ ਦੇ ਵਿੱਚ ਤੁਹਾਡੀ ਹੀ ਜਿੱਤ ਹੋਣੀ ਚਾਹੀਦੀ ਹੈ। ਨਹੀਂ ਜੀ, ਕਦੇ-ਕਦੇ ਤੁਹਾਡੀ ਜਿੱਤ ਦੇ ਵਿੱਚ ਤੁਹਾਡਾ ਰਿਸ਼ਤਾ ਹਾਰਦਾ ਹੈ। ਆਪਣਾ ਅਹੰਕਾਰ ਪਿੱਛੇ ਰੱਖ ਕੇ ਚੱਲੀਏ। ਚੌਥੀ ਗੱਲ, ਅਗਰ ਤੁਸੀਂ ਸਮਝਦੇ ਹੋ ਕਿ ਪਿਆਰ ਦੇ ਵਿੱਚ ਹਮੇਸ਼ਾ ਸਾਨੂੰ ਵਧੀਆ ਹੀ ਮਹਿਸੂਸ ਹੁੰਦਾ ਰਹੇਗਾ। ਨਹੀਂ ਜੀ, ਅਸਲੀ ਪਿਆਰ ਦੇ ਵਿੱਚ ਉਤਰਾਅ ਚੜ੍ਹਾਅ ਵੀ ਆਉਂਦੇ ਨੇ ਔਰ ਕਈ ਵਾਰੀ ਕੁਝ ਸਬਕ ਵੀ ਆਉਂਦੇ ਨੇ ਔਰ ਇਹ ਸਬਕ ਕਈ ਵਾਰੀ ਤਕਲੀਫ ਵੀ ਲੈ ਕੇ ਆਉਂਦੇ ਨੇ ਔਰ ਪਹਾੜ ਚੜ੍ਹਨ ਦੀ ਤਰ੍ਹਾਂ ਇਹ ਸਬਕ ਔਖੇ ਵੀ ਲੱਗਦੇ ਨੇ। ਪੰਜਵੀਂ ਗੱਲ, ਅਗਰ ਤੁਸੀਂ ਇਹ ਸੋਚਦੇ ਹੋ ਕਿ ਤੁਹਾਡੇ ਵਿੱਚ ਲੜਾਈ ਬਹੁਤ ਹੁੰਦੀ ਹੈ ਔਰ ਇਸ ਦਾ ਇਹ ਮਤਲਬ ਹੈ ਕਿ ਤੁਹਾਡੇ ਸੰਜੋਗ ਨਹੀਂ ਮਿਲਦੇ। ਨਹੀਂ ਜੀ, ਲੜਾਈ ਦੀ ਗਿਣਤੀ ਦੀ ਬਜਾਏ ਇਹ ਜ਼ਰੂਰੀ ਹੈ ਕਿ ਤੁਸੀਂ ਆਪਸ ਵਿੱਚ ਲੜਾਈ ਨੂੰ ਨਿਬੇੜਦੇ ਕਿਵੇਂ ਹੋ। ਕੀ ਤੁਸੀਂ ਇੱਕ ਦੂਸਰੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹੋ? ਕੀ ਤੁਸੀਂ ਆਪਣੇ ਸਾਥੀ ਦੀ ਜਗ੍ਹਾ ਖੜ੍ਹ ਕੇ ਦੇਖਦੇ ਹੋ ਕਿ ਉਹਨਾਂ ਦੇ ਪੱਖੋਂ ਕੀ ਮਹਿਸੂਸ ਹੁੰਦਾ ਹੈ? ਛੇਵੀਂ ਗੱਲ ਕਿ ਤੁਸੀਂ ਇਹ ਸੋਚਦੇ ਹੋ ਕਿ ਤੁਹਾਡੇ ਸਾਥੀ ਦੀ ਜ਼ਿੰਮੇਵਾਰੀ ਹੈ ਕਿ ਉਹ ਤੁਹਾਨੂੰ ਹਮੇਸ਼ਾ ਸੰਪੂਰਨ ਮਹਿਸੂਸ ਕਰਵਾਉਣ। ਨਹੀਂ ਜੀ, ਸਾਥੀ ਦੀ ਜ਼ਿੰਮੇਵਾਰੀ ਇਹ ਹੁੰਦੀ ਹੈ ਕਿ ਤੁਹਾਡਾ ਸਾਥ ਦੇਵਣ, ਲੇਕਿਨ ਮਾਨਸਿਕ ਤੰਦਰੁਸਤੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ। ਸੱਤਵੀਂ ਗੱਲ ਕਿ ਆਪਣੇ ਸਾਥੀ ਨੂੰ ਕਿਸੇ ਵੀ ਹਰਕਤ ਦਾ ਹਿਸਾਬ ਦੇਣ ਦੀ ਲੋੜ ਨਹੀਂ ਜਾਂ ਫਿਰ ਆਪਣੇ ਦਿਲ ਦੀ ਗੱਲ ਸਮਝਾਉਣੀ ਜ਼ਰੂਰੀ ਨਹੀਂ ਹੈ। ਨਹੀਂ ਜੀ, ਸਪਸ਼ਟ ਗੱਲ ਕਰਨੀ ਹੀ ਪਿਆਰ ਹੈ। ਸਾਫ਼-ਸਾਫ਼ ਗੱਲ ਕਰਨੀ ਪਿਆਰ ਦੀ ਬੁਨਿਆਦ ਹੁੰਦੀ ਹੈ। ਕੋਈ ਵੀ ਉਲਝਣ ਪਿਆਰ ਦੇ ਵਿੱਚ ਖਲਾਰਾ ਹੀ ਪਾ ਕੇ ਰੱਖਦੀ ਹੈ।
ਇਮਾਨਦਾਰੀ ਨਾਲ ਸਾਫ਼ ਗੱਲ ਕਰਨ ਦੇ ਨਾਲ ਰਿਸ਼ਤੇ ਵਿੱਚ ਭੁਲੇਖੇ ਨਹੀਂ ਰਹਿੰਦੇ। ਔਰ ਅਗਰ ਤੁਸੀਂ ਇਸ ਰਿਸ਼ਤੇ ਵਿੱਚ ਮਹਿਫੂਜ਼ ਮਹਿਸੂਸ ਕਰਦੇ ਹੋ, ਫਿਰ ਹੀ ਰਿਸ਼ਤੇ ਨਿਭਦੇ ਨੇ। ਝੂਠ ਜਾਂ ਫਿਰ ਖਾਮੋਸ਼ੀ ਭੁਲੇਖੇ ਪਾਉਂਦੀ ਹੈ, ਸ਼ੱਕ ਰਿਸ਼ਤੇ ਤੋੜਦੀ ਹੈ ਔਰ ਆਪਣੇ ਸਾਥੀ ਨੂੰ ਭੁਲੇਖੇ ਵਿੱਚ ਰੱਖਣ ਨਾਲ ਹੌਲੀ-ਹੌਲੀ ਦਿਲ ਦੇ ਵਿੱਚ ਦਰਾੜ ਪੈਂਦੀ ਹੈ ਔਰ ਰਿਸ਼ਤੇ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦੇ ਨੇ। ਤੁਹਾਡਾ ਸਾਥੀ ਹਾਰ ਮੰਨ ਕੇ ਇਸ ਰਿਸ਼ਤੇ ਵਾਸਤੇ ਹੱਥ ਖੜ੍ਹੇ ਕਰਨ ਵੱਲ ਨੂੰ ਤੁਰ ਪੈਂਦੇ ਨੇ। ਭਰੋਸਾ ਹੀ ਪਿਆਰ ਦੀ ਬੁਨਿਆਦ ਹੁੰਦੀ ਹੈ। ਅੱਠਵੀਂ ਗੱਲ, ਅਗਰ ਤੁਸੀਂ ਸੋਚਦੇ ਹੋ ਕਿ ਮੇਰੇ ਸਾਥੀ ਨੇ ਮੈਨੂੰ ਇੱਕ ਵਾਰੀ ਤਕਲੀਫ ਦਿੱਤੀ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਨੂੰ ਹਮੇਸ਼ਾ ਤਕਲੀਫ ਹੀ ਦੇਣਗੇ। ਨਹੀਂ ਜੀ, ਇਨਸਾਨ ਹੀ ਭੁੱਲਣਹਾਰ ਹੁੰਦੇ ਨੇ। ਇੱਕ ਮੌਕਾ ਗਲਤੀ ਨੂੰ ਸੁਧਾਰਨ ਦਾ ਜ਼ਰੂਰ ਦੇਵੋ। ਮੁਆਫੀ ਦੇਣ ਨਾਲ ਅੱਗੇ ਵਧਣ ਦੀ ਸ਼ੁਰੂਆਤ ਹੋ ਸਕਦੀ ਹੈ। ਔਰ ਅਗਰ ਸਾਡਾ ਸਾਥੀ ਬਾਰ-ਬਾਰ ਉਹੀ ਗਲਤੀ ਕਰਦਾ ਹੈ, ਫਿਰ ਬੈਠ ਕੇ ਗੱਲ ਕਰੋ ਔਰ ਤੁਹਾਡਾ ਹੱਕ ਬਣਦਾ ਹੈ ਕਿ ਤੁਹਾਨੂੰ ਇਮਾਨਦਾਰ ਜਵਾਬ ਮਿਲੇ। ਨੌਵੀਂ ਗੱਲ, ਅਗਰ ਤੁਸੀਂ ਸੋਚਦੇ ਹੋ ਕਿ ਤੁਹਾਡਾ ਤਰੀਕਾ ਹੀ ਸਹੀ ਹੈ, ਨਹੀਂ ਜੀ, ਅਗਰ ਤੁਹਾਡੇ ਸਾਥੀ ਦਾ ਤਰੀਕਾ ਵੱਖਰਾ ਹੈ ਤਾਂ ਸ਼ਾਇਦ ਉਹ ਤਰੀਕਾ ਵੀ ਸਹੀ ਹੋਵੇ। ਆਪਣੇ ਸਾਥੀ ਦੇ ਖਿਆਲ ਕਾਬੂ ਕਰਨੇ ਨੂੰ ਪਿਆਰ ਨਹੀਂ ਕਹਿੰਦੇ। ਕਾਬੂ ਕਰਨ ਦੇ ਨਾਲ ਤੁਸੀਂ ਆਪਣੇ ਸਾਥੀ ਦੀ ਰੂਹ ਨੂੰ ਇੱਕ ਘੁਟਣ ਮਹਿਸੂਸ ਕਰਵਾਉਂਦੇ ਹੋ। ਇਹ ਸਿੱਖੋ ਕਿ ਵਿਚਕਾਰ ਵਾਲਾ ਹੱਲ ਕਿਵੇਂ ਲੱਭਣਾ ਹੈ। 10ਵੀਂ ਗੱਲ, ਅਗਰ ਤੁਸੀਂ ਇਹ ਸੋਚਦੇ ਹੋ ਕਿ ਅੱਛੇ ਰਿਸ਼ਤਿਆਂ ਨੂੰ ਜ਼ਿਆਦਾ ਮਿਹਨਤ ਦੀ ਲੋੜ ਨਹੀਂ ਪੈਂਦੀ, ਨਹੀਂ ਜੀ, ਪਾਣੀ ਤੋਂ ਬਿਨਾਂ ਤਾਂ ਫੁੱਲ ਵੀ ਮੁਰਝਾਉਣਾ ਸ਼ੁਰੂ ਹੋ ਜਾਂਦੇ ਨੇ। ਲੰਬਾ ਨਿਭਣ ਵਾਲੇ ਰਿਸ਼ਤੇ ਨੂੰ ਹਰ ਰੋਜ਼ ਪਾਣੀ ਦੇਵੋ। ਆਪਣੀ ਮਿਹਨਤ ਦੇ ਨਾਲ, ਆਪਣੀ ਖੁਸ਼ੀ ਨਾਲ, ਆਪਣੀ ਭਾਵਨਾ ਨਾਲ, ਆਪਣੇ ਇਰਾਦੇ ਨਾਲ ਭੁਲੇਖੇ ਖਤਮ ਕਰੀਏ। ਆਪਣੇ ਪਿਆਰ ਨੂੰ, ਆਪਣੇ ਰਿਸ਼ਤੇ ਨੂੰ ਤੰਦਰੁਸਤ ਤੌਰ ਤਰੀਕੇ ਨਾਲ ਨਿਭਾਈਏ ਔਰ ਠੀਕ ਕਰੀਏ। ਇੱਕ ਟੁੱਟੀ ਹੋਈ ਮਾਨਸਿਕਤਾ ਦੀ ਵਜ੍ਹਾ ਕਰਕੇ ਆਪਣੇ ਪਿਆਰਿਆਂ ਨੂੰ, ਆਪਣੇ ਸੱਚੇ ਸਾਥੀ ਨੂੰ ਖੋਈਏ ਨਾ।